ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਪੱਧਰੀ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਵੀਰ ਟੋਨੇ ਵਪਾਰੀ ਉਹਨਾਂ ਦੇ ਕੋਲ ਆਏ ਆ ਦੋਸਤੋ। ਵੀਡੀਓ ਆਪਣੀ ਅੱਜ ਪਹਿਲੀ ਹੈ ਇਸ ਘਰੋਂ। ਵਪਾਰ ਦਾ ਵੀਰ ਦਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ ਇਹਨਾਂ ਦੇ ਕੋਲ। ਪੱਧਰੀ ਪਿੰਡ ਨੇੜੇ ਸੁਰ ਸਿੰਘ ਦੇ ਰਹਿ ਜਾਂਦਾ। ਬਾਕੀ ਸਾਰੇ ਆਪਣੇ ਭਰਾ ਸੁਰ ਸਿੰਘ ਪਿੰਡ ਨੂੰ ਜਾਣਦੇ ਆ। ਜਿਹੜੇ ਵੀਰ ਮਾਝੇ ਤੋਂ ਬਿਲੋਂਗ ਕਰਦੇ ਆ, ਠੀਕ ਹੈ ਜੀ, ਉਹਨਾਂ ਨੂੰ ਵੀ ਪਤਾ ਭਿੱਖੀਵਿੰਡ ਵੀ ਇੱਥੋਂ ਥੋੜੀ ਦੂਰੀ ਤੇ ਆ। ਬਾਕੀ ਇੱਥੇ ਆਣ ਕੇ ਮੇਰਾ ਵੀਰ ਤੁਸੀਂ ਤਸੱਲੀ ਕਰ ਸਕਦੇ ਜੇ। ਦੋ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਸੂਈਆਂ ਦਿਖਾਉਣੀਆਂ ਨੇ, ਇੱਕ ਗੱਬਣ ਆ। ਬਾਕੀ ਪੂਰੀ ਤਸੱਲੀ ਨਾਲ ਮਾਲ ਦਿਖਾ ਦਿਆਂਗੇ। ਰੇਟ ਬਿਲਕੁਲ ਪਹਿਲੀ ਵੀਡੀਓ ਤੇ ਜਿੰਨੇ ਵੀ ਹੋ ਸਕੇ ਬਿਲਕੁਲ ਵਾਜਬ ਜਾਇਜ਼ ਮੁੱਲ ਕਰਾ ਦਾਂਗੇ ਵੀਰ ਤੋਂ। ਤੇ ਬਾਕੀ ਪੂਰੀ ਗੱਲਬਾਤ ਲਈ ਚੱਲਦੇ ਆਂ ਆਪਾਂ ਵੀਰ ਦੇ ਨਾਲ ਕਰਦੇ ਆਂ ਗੱਲਬਾਤ। ਤਰੀਕ ਅੱਜ 16 ਨਵੰਬਰ, ਸਮਾਂ ਕੋਈ ਸ਼ਾਮ ਦੇ 5, 5:30 ਵਜੇ ਦਾ ਟਾਈਮ ਆ। ਸਭ ਤੋਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਮਹਾਰਾਜ ਠੀਕ ਠਾਕ ਜੀ?
ਹਾਂਜੀ, ਵਧੀਆ ਭਾਜੀ।
ਠੀਕ ਆ। ਅੱਛਾ ਵੀਰ ਜੀ, ਹੈ ਆਪਣਾ ਵਪਾਰ ਦਾ ਕੰਮ ਹੀ ਆ ਤੇ ਮਾਲ ਤੁਹਾਡੇ ਕੋਲ ਚਲੋ ਰੂਟੀਨ ਦੇ ਵਿੱਚ ਹੀ ਆਉਂਦਾ, ਪਰ ਵਾਹ ਵਾਸਤਾ ਆਪਣਾ ਮਤਲਬ ਕਿ ਪਹਿਲੀ ਵਾਰੀ ਅੱਜ ਵੀਡੀਓ ਦੇ ਵਿੱਚ ਮਾਲ ਪਾ ਰਹੇ ਆ।
ਹਾਂਜੀ ਹਾਂਜੀ ਭਾਜੀ, ਵਪਾਰ ਦਾ। ਹਾਂਜੀ ਪਹਿਲੀ, ਹਾਂਜੀ ਪਹਿਲੀ ਵੀ।
ਠੀਕ ਆ ਜੀ। ਮਾਲ ਇਸੇ ਤਰ੍ਹਾਂ ਜ਼ਿਆਦਾਤਰ ਵਹਿੜਾਂ ਹੀ ਆਉਂਦੀਆਂ ਆਪਣੇ ਕੋਲ ਕਿ ਮੱਝਾਂ ਝੋਟੀਆਂ ਵੀ ਆ ਜੀ?
ਵਹਿੜਾਂ ਵੀ ਮਹੀਆਂ ਵੀ ਆਉਂਦੀਆਂ, ਮਹੀਆਂ ਵੀ ਆਉਂਦੀਆਂ ਹਾਂਜੀ।
ਮਈਆਂ ਵੀ ਆਉਂਦੀਆਂ। ਠੀਕ ਹੈ ਭਾਜੀ। ਅੱਜ ਤਿੰਨ ਵਹਿੜਾਂ ਆਪਣੇ ਕੋਲ ਆ, ਦੋ ਸੂਈਆਂ ਨੇ ਤਾਜ਼ੀਆਂ, ਇੱਕ ਇੱਧਰ ਗੱਬਣ ਦਿਖਾ ਦਿਆਂਗੇ।
ਹਾਂਜੀ, ਤੇ ਤੇ ਇਹ ਇਹ ਗੱਬਣ ਭਾਜੀ।
ਠੀਕ ਆ ਜੀ। ਮੁੱਲ ਫਿਰ ਛੋਟੇ ਹੁੰਦੇ, ਜਾਇਜ਼ ਹੀ ਹੁੰਦੇ ਆ ਜੀ।
ਜਾਇਜ਼ ਹੀ ਮੁੱਲ ਹੋਣਗੇ ਭਾਜੀ।
ਚਲੋ, ਸੋ ਬਾਕੀ ਮਾਲ ਦੇ ਹਿਸਾਬ ਨਾਲ ਹੀ ਆ, ਜਿਹੋ ਜਿਹਾ ਮਾਲ ਆ ਉਹੋ ਜਿਹਾ ਮੁੱਲ ਹਨਾ ਜੀ।
ਹਾਂਜੀ, ਉਹ ਜੀ।
ਸੋ ਸ਼ੁਰੂਆਤ ਭਾਜੀ ਕਰਦੇ ਆ ਪਹਿਲੇ ਨੰਬਰ ਤੋਂ ਆਪਾਂ ਇਸੇ ਵੈੜ ਤੋਂ। ਵੈੜ ਚੰਗੀ ਆ, ਬਖਾਲਾ ਦੱਖ ਦੁੱਖ ਚੰਗੀ ਆ। ਇੱਕ ਮਿੰਟ ਵੀਰ ਟੋਨੇ, ਇੱਕ ਵਾਰੀ ਪੂਰੀ ਦੀ ਇਨਫੋਰਮੇਸ਼ਨ ਆਪਾਂ ਦੇ ਦਈਏ, ਉਹ ਤੋਂ ਬਾਅਦ ਤੁਸੀਂ ਖੋਲ ਕੇ ਦਿਖਾ ਦਿਆ ਜੀ।
ਹਾਂਜੀ
ਸੂਆ ਕਿਵੇਂ ਆ ਵੀਰੇ?
ਭਾਜੀ, ਉਹਨਾਂ ਦਾ ਦੂਜਾ ਗਿਆ, ਤੀਜਾ ਵੀ ਲਾ ਸਕਦਾ ਕੋਈ।
ਠੀਕ ਆ, ਕੋਈ ਦੂਜੇ ਕੋ ਤੀਜੇ ਮੰਨ ਲਏ ਹਨਾ।
ਹਾਂਜੀ ਹਾਂਜੀ।
ਤੇ ਅੱਜ ਸੂਈ ਨੂੰ ਕਿੰਨੇ ਦਿਨ ਦੱਸਿਆ ਇਹਨੂੰ?
ਅੱਜ ਚੌਥਾ ਦਿਨ ਹੋ ਗਿਆ।
ਚੌਥਾ ਦਿਨ। ਤੇ ਮਗਰ ਇਹਦਾ ਬੱਚਾ ਕੀ ਆ ਗਿਆ ਜੀ?
ਵੱਛਾ ਭਾਜੀ।
ਵੱਛਾ, ਮੇਲ ਕਾਫ ਆ, ਠੀਕ ਆ ਜੀ ਮਗਰ।
ਹਾਂਜੀ,
ਤੇ ਅੱਜ ਚੌਥਾ ਦਿਨ ਆ ਇਹਨੂੰ ਸੂਈ ਨੂੰ। ਤੇ ਇਸ ਵਕਤ ਬੌਲੇ ਦੀ ਸਥਿਤੀ ਕਿੰਨੀ ਹੈ ਜੀ?
16 ਕਿਲੋ।
16 ਕਿਲੋ ਆ।
ਹਾਂਜੀ
ਬਾਕੀ ਕ੍ਰਾਸ ਬਰੀਡ ਦੇ ਵਿੱਚ ਆ ਗਈ ਆ, ਕੋਈ ਸਾਹੀਵਾਲ ਦੇ ਨਾਲ ਕੋਈ ਜਰਸੀ ਦਾ ਕ੍ਰਾਸ ਲਾ ਲੇ, ਠੀਕ ਆ ਜੀ, ਸਾਹੀਵਾਲ ਕ੍ਰਾਸ ਲਾ ਲੇ। ਬਾਕੀ ਫੁੱਲ ਵਜਨ ਲੋਡ ਆ, ਠੀਕ ਆ ਜੀ, ਭਾਰੀ ਆ ਸਰੀਰਕ ਬਣਤਰ ਤੁਸੀਂ ਵੇਖ ਲਓ ਚੰਗੀ ਤਸੱਲੀ ਦੇ ਨਾਲ। ਫੁੱਲ ਵਜਨ ਲੋਡ ਆ ਤੇ 16 ਲੀਟਰ ਬੋਲਾ ਇਸ ਵਕਤ ਇਹਦੇ ਥੱਲੇ ਹਾਜ਼ਰ। ਸੂਈ ਨੂੰ ਅੱਜ 4 ਦਿਨ ਹੋ ਗਿਆ। ਥੋੜਾ ਜਿਹਾ ਵੀਰ ਖੋਲ ਕੇ ਤੋੜ ਕੇ ਦਿਖਾ ਦਿਆ ਜੀ, ਠੀਕ ਆ ਜੀ। ਵਜਨ ਲੋਡ ਪੂਰਾ, ਉਹਦਾ ਮਿਲ ਮੁੱਲ ਦੇ ਵਿੱਚ ਵੀਰ ਠੰਡੀ ਹੈ ਮਿੱਠੀ ਪੂਰੀ।
ਭਾਜੀ, ਵੰਗਾ ਪਾਉਣ ਦੀ ਵੀ ਨਹੀਂ ਲੋੜ।
ਠੀਕ ਹੈ ਜੀ। ਲਓ ਜੀ, ਵੰਗਾ ਰੱਸੀ ਪਾਉਣ ਦੀ ਵੀ ਨਹੀਂ ਲੋੜ। ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਇਹ ਲੇਵੇ ਦੀ ਕੁਆਲਿਟੀ ਆ। ਬਾਕੀ ਵਿਰਲ ਗੈਪ ਸਪੇਸ ਚੰਗੀ ਆ ਚੌਂ ਥਣਾਂ ਦੇ ਵਿੱਚ। ਸੋ ਪੂਰੀ ਤਸੱਲੀ ਦੇ ਨਾਲ ਮੇਰਾ ਭਰਾ ਤੁਸੀਂ ਚੈੱਕ ਕਰੋ। ਆਹ ਦੇਖੋ ਭਾਜੀ, ਲੰਮਾ ਤੋਰਦੇ ਆ ਜੀ, ਠੀਕ ਆ ਜੀ।
ਹਾਂਜੀ
ਤੇ ਭਾਜੀ ਦੁੱਧ ਮੈਨੂੰ ਲੱਗਦਾ ਵੀ ਜਿਹੋ ਜਿਹਾ ਭਾਂਡਾ ਵਿਖਾਲਾ ਕਰਮ ਵਾਲੀ ਦਾ ਕੋਈ 20 22 22 ਲੀਟਰ ਤੋਂ ਪਲੱਸ ਜਾਣ ਦੀ ਉਮੀਦ ਹੈਗੀ ਆ।
ਹਾਂਜੀ ਭਾਜੀ, ਹੁਣ ਮੌਕੇ ਦਾ 16 ਕਿਲੋ ਆ, ਉਹਦੀ ਵੀ ਆਪਣੀ ਗਰੰਟੀ ਆ ਨਾ।
ਜਿਹੜਾ ਆਪਾਂ ਚਵਾ ਦਾਂਗੇ ਆਪਾਂ ਉਹਦੀ ਗੱਲ ਕਰਦੇ ਆ।
ਹਾਂਜੀ
ਬਾਕੀ ਆਈਡੀਆ ਕ ਲਾ ਲੇ ਕੋਈ ਭਰਾ ਵੀ 20 ਤੋਂ ਆਰ ਪਾਰ ਦੁੱਧ ਚੋ ਸਕਦਾ।
ਹਾਂਜੀ
ਵੇਨਸ ਵੂਨਸ ਲੇਵੇ ਦੇ ਉੱਪਰ ਕਾਫੀ ਹੈ, ਠੀਕ ਆ ਜੀ। ਨਾੜ ਨੂੜ ਕਾਫੀ ਤੁਹਾਨੂੰ ਦਿਖਾਈ ਦਊਗੀ।
ਹਾਂ,
ਬਾਕੀ ਪੂਰੀ ਜੰਮੀ ਪਲੀ ਆ ਕਰਮ ਵਾਲੀ, ਫੁੱਲ ਵਜਨ ਲੋਡ ਦੇ ਵਿੱਚ ਆ।
ਹਾਂਜੀ
ਥੱਲੇ ਤੁਹਾਨੂੰ ਇੱਕ ਵਾਰੀ ਇੱਧਰ ਆਪਾਂ ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਨੇ ਆ। ਗੈਬ ਸਪੇਸ ਬਹੁਤ ਵਧੀਆ, ਠੀਕ ਆ ਜੀ, ਚਾਰੇ ਥਣਾਂ ਦੇ ਵਿੱਚ। ਹਾਂਜੀ, ਤੋਰ ਲਓ। ਆਹ ਦੇਖੋ ਜੀ, ਠੀਕ ਆ ਜੀ। ਬਾਕੀ ਕਿਸੇ ਭਰਾ ਦੀ ਆਪਦੀ ਇੱਛਾ ਵੀ ਵੰਗਾ ਜੂਟ ਪਾਉਣਾ ਪਾ ਲੇ, ਨਹੀਂ ਤੇ ਲੋੜ ਕੋਈ ਨਹੀਂ।
ਉਹ ਆਪਦੀ ਇੱਛਾ ਵਾ ਭਾਜੀ, ਬਾਕੀ ਨਹੀਂ ਕੋਈ ਚੱਕਰ ਵੀ, ਜਿਸ ਤਰ੍ਹਾਂ ਮਰਜ਼ੀ ਚੋਵੇ।
ਠੀਕ ਆ ਜੀ। ਹਾਂ, ਘੁਮਾ ਲਓ ਜੀ। ਲਓ ਜੀ, ਬਾਕੀ ਹੋ ਸਕਿਆ ਦੋਸਤੋ ਨਾਲ ਦੀ ਨਾਲ ਤੁਹਾਨੂੰ ਚਵਾਈ ਵੀ ਆਪਾਂ ਦਿਖਾ ਦਿਆਂਗੇ, ਕਿਉਂਕਿ ਪਹਿਲੀ ਵੀਡੀਓ ਆ ਵੀਰ ਦੇ ਘਰੋਂ। ਸੋ ਜਿੰਨੀ ਵੀ ਹੋ ਸਕਦਾ ਆਪਾਂ ਪੂਰੀ ਤਸੱਲੀ ਨਾਲ ਕਵਰ ਕਰਾਂਗੇ, ਕਿਉਂਕਿ ਕੱਲ ਨੂੰ ਮੇਰੇ ਭਰਾਵਾਂ ਨੇ ਕਿਸੇ ਨੇ ਜੁੜਨਾ ਭਰਾ ਦੇ ਨਾਲ, ਤੇ ਤੁਸੀਂ ਜਿਹੜਾ ਮਾਲ ਕਈ ਵੀਰ ਆਨਲਾਈਨ ਵੀ ਸੌਦਾ ਮੰਗਾਉਂਦੇ ਆ, ਇਹੋ ਜਿਹੇ ਭਰਾ ਵੀ ਵਾਹ ਵਾਸਤਾ ਜਿਹੜਾ ਪਾ ਲੈਂਦੇ ਆ, ਠੀਕ ਆ ਜੀ। ਉਹਨਾਂ ਨੂੰ ਇੱਕ ਵਾਰੀ ਪੂਰੀ ਤਸੱਲੀ ਆਪਾਂ ਕਰਾ ਦਿਆਂਗੇ। ਬਾਕੀ ਵੇਣ ਸੇ ਇੱਕ ਵਾਰੀ ਬਹਿ ਕੇ ਚੰਗੀ ਤਸੱਲੀ ਨਾਲ ਦਿਖਾ ਦਿਆ ਜੀ। ਵਿਰਲ ਵੰਡ ਚੌਂ ਥਣਾਂ ਦੇ ਵਿੱਚ ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ 16 ਲੀਟਰ ਇਸ ਵਕਤ ਬੋਲਾ ਇਹਦੇ ਥੱਲੇ ਹਾਜ਼ਰ, ਠੀਕ ਆ। ਤੇ ਇਹਦਾ ਵੀਰ ਟੋਨੇ ਜੀ ਕੀ ਡਿਮਾਂਡ, ਕੀ ਮੁੱਲ ਕਰਦੇ ਆ ਭਰਾ, ਦੇ ਦਾਂਗੇ ਕਿੱਥੋਂ ਕੁ ਤੱਕ?
ਮੁੱਲ ਤੇ ਸ਼ਾਹ ਭਾਵੇਂ 85 ਕਰ ਲਈਏ, 80 ਕਰ ਲਈਏ, 75 ਦੀ ਦੇ ਦਾਂਗੇ।
ਹਾਂਜੀ, 75 ਦੀ।
ਹਾਂਜੀ
ਵੀਡੀਓ ਪਹਿਲੀ ਆ, ਚਲੋ ਮਾਲ ਤੁਹਾਡੇ ਕੋਲ ਚੰਗਾ ਸਾਫ ਸੁਥਰਾ, ਵੈਸੇ ਚਲੋ ਵੇਖ ਕੇ ਪਸ਼ੂ ਦਾ ਪਤਾ ਲੱਗ ਜਾਂਦਾ।
ਹਾਂਜੀ,
ਜਾਇਜ਼ ਐਂਡ ਤੋਂ ਐਂਡ ਵੀਰੇ ਕਿੰਨੇ ਕੁ ਦੀ ਹੋ ਜੂਗੀ? ਪਹਿਲੀ ਵੀਡੀਓ ਆ, ਮਾਨਤਾਨ ਕਰਕੇ ਭਰਾ ਜੋੜਨੇ ਆਪਾਂ ਨਾਲ 75 ਚੋਂ।
ਮਾਨ ਤਾਨ ਕਰ ਦਾਂਗੇ, 2000 ਦੌਰ ਕਰ ਦਾਂਗੇ। ਹਾਂਜੀ,
ਲਓ ਜੀ, 75,000 ਦੇ ਵਿੱਚੋਂ ਵੀਰ ਦਾ ਵੀ ਹੋਰ ਵੀ ਮਾਨਤਾਨ ਕਰ ਦਿਆਂਗੇ। ਬਾਕੀ ਕਰਮ ਵਾਲੀ ਨੂੰ ਵਜਨ ਲੋਡ ਥੱਲਿਓਂ ਵਿਖਾਲਾ, ਦੱਖ ਦੁੱਖ ਬਹੁਤ ਹੀ ਜ਼ਿਆਦਾ ਐਂਡ ਲੱਗੀ ਆ। ਸੋ ਦੁੱਧ ਮੇਰਾ ਭਰਾ ਜਿੰਨਾ ਤੁਸੀਂ ਪਾ ਲਓਗੇ ਓਨਾ ਦੁੱਧ ਲੈ ਲਓਗੇ, ਠੀਕ ਆ ਜੀ, ਇਸ ਵੈੜ ਤੋਂ।
ਘਰ ਵਾਲੇ ਦੇ 25 ਕਿਲੋ ਆਂਦੇ, ਹੁਣ ਭਾਜੀ ਆਪਾਂ ਕਹਿ ਨਹੀਂ ਸਕਦੇ ਘਰ ਵਾਲੇ 25 ਦੀ ਕਿਲੋ ਸੇਵਾ ਦਾ।
ਆ ਠੀਕ ਆ ਜੀ। ਆ ਚਲੋ ਅੱਗੇ ਸੇਵਾ ਦਾ ਹਨਾ। ਅੱਗੇ ਸੈਕਿੰਡ ਨੰਬਰ ਤੇ ਭਾਜੀ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ ਆ, ਇਹਦਾ ਸੂਆ ਕਿਵੇਂ ਆ?
ਹਾਂਜੀ, ਇਹਦਾ ਸੂਆ ਭਾਜੀ ਦੂਜਾ ਰੀਜਨਲ।
ਦੂਜਾ ਸੂਆ। ਤੇ ਇਹਨੂੰ ਅੱਜ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੀ?
ਹਾਂਜੀ, ਇਹਨੂੰ 10 ਤੋਂ 11 ਦਿਨ ਹੋ ਗਏ ਅੱਜ।
ਲਓ ਜੀ, 10 ਤੋਂ 11 ਕੁ ਦਿਨ ਦਾ ਦੋਸਤੋ ਸਮਾਂ ਹੋ ਗਿਆ ਇਹਨੂੰ ਅੱਜ ਸੂਈ ਨੂੰ। ਤੇ ਬੱਚਾ ਇਹਦੇ ਮਗਰ ਕੀ ਹੈ ਜੀ?
ਇਹਦੇ ਮਗਰ ਵੀ ਬੱਚਾ ਭਾਜੀ।
ਮਗਰ ਬੱਚਾ, ਮੇਲ ਕਾਫ ਆ।
ਹਾਂਜੀ,
ਇਸ ਵਕਤ ਕਿੰਨੇ ਕੁ ਦੁੱਧ ਤੇ ਚੱਲਣ ਡਈ ਹੈ ਜੀ?
ਇਹ ਭਾਜੀ 18 ਕਿਲੋ ਤੇ ਚੱਲਦੀ।
ਲਓ ਜੀ, 18 ਕਿਲੋ ਤੇ ਦੋਸਤੋ ਇਹ ਇਸ ਵਕਤ ਚੱਲਣ ਡਈ ਆ। ਤੇ ਬਾਕੀ ਮਿਲਣ ਮਿਲਾਉਣ ਦੇ ਵਿੱਚ ਭਾਜੀ ਚੰਗੀ ਹੈ ਵੀ।
ਇਹ ਨਹੀਂ ਲੱਤ ਨਹੀਂ ਲਾਉਂਦੀ ਭਾਜੀ ਕਿਤੇ ਮਾਸਾ ਵੀ।
ਠੀਕ ਹੈ ਜੀ।
ਹਾਂਜੀ
ਲਓ ਜੀ, ਮਿਲਣ ਮਿਲਾਉਣ ਦੇ ਵਿੱਚ ਦੋਸਤੋ ਇਹ ਵੀ ਚੰਗੀ ਆ। ਸੋ ਦੂਜਾ ਸੂਆ ਹਨਾ ਓਰੀਜਨਲ ਜਿਹੜਾ, ਖੋਲਿਆ ਜੇ ਭਾਜੀ ਇਹਨੂੰ, ਖੋਲ ਕੇ ਤੋੜ ਕੇ ਦਿਖਾ ਦਿਆ ਜੀ।
ਹਾਂਜੀ, ਦੂਜਾ ਜੀ
ਠੀਕ ਆ, ਦੁੱਧ 16 ਲੀਟਰ ਦੱਸਿਆ ਜੀ।
18 ਕਿਲੋ ਭਾਜੀ, 16 ਕਿਲੋ ਦੀ ਗਰੰਟੀ ਆ, ਭਾਵੇਂ ਹੱਥ ਨਾ ਲਾਵੇ ਕੋਈ।
ਲਓ ਜੀ, 18 ਕਿਲੋ ਦੁੱਧ ਹੋਵੇ ਨਾ ਹੋਵੇ ਤੇ 16 ਦੀ ਗਰੰਟੀ ਤਸੱਲੀ ਰਹੂਗੀ। ਸੋ ਵਹਿੜਾਂ ਦੋਸਤੋ ਦੋਵੇਂ ਬਾ ਕਮਾਲ ਨੇ।
ਇੱਥੇ ਆਣ ਕੇ ਚੋਗੇ ਖੜੇ, ਭਾਵੇਂ 18 ਹੀ ਚੋਲੇ।
ਠੀਕ ਆ ਜੀ, ਕਰੋ ਭਾਂਡਾ ਚੈੱਕ। ਠੀਕ ਆ ਜੀ। ਹੁਣ ਵੈਸੇ ਹੁਣ ਸ਼ਾਮ ਦਾ ਸਮਾਂ ਹੈ, ਥੋੜਾ ਜਿਹਾ ਕਵੇਲਾ ਹੋ ਗਿਆ ਸੀਗਾ, ਠੀਕ ਆ ਜੀ, ਪਰ ਵੀਡੀਓ ਥੋੜਾ ਵੀਰ ਨਾਲ ਵੀ ਆਪਾਂ ਵਾਅਦਾ ਕੀਤਾ ਸੀ ਵੀ ਵੇਲੇ ਨਾਲ ਬਣਾਉਣ ਦਾ, ਥੋੜਾ ਜਿਹਾ ਅੱਗਾ ਪਿੱਛਾ ਹੋਣ ਕਰਕੇ ਕਵੇਲਾ ਹੋ ਗਿਆ। ਉਹ ਹਿਸਾਬ ਨਾਲ ਮੇਰੇ ਭਰਾ ਤੁਸੀਂ ਇੱਕ ਜੱਜਮੈਂਟ ਲਾ ਲਿਆ ਜੇ, ਚੀਜ਼ ਬਖਾਲੇ ਤੋਂ ਭਾਂਡੇ ਤੋਂ ਨਾਰਮਲੀ ਵੇਖ ਕੇ ਤੁਸੀਂ ਇੱਕ ਆਈਡੀਆ ਲਾ ਹੀ ਲੈਣਾ, ਠੀਕ ਆ। ਸੋ ਕੱਦ ਹਾਈਟ ਮੀਡੀਅਮ ਤੋਂ ਪਲੱਸ, ਚਲੋ ਪਸ਼ੂ ਮੇਰਾ ਭਰਾ ਕੋਈ ਗਾਂਹ ਜਾ ਕੇ ਸਾਂਭੇ, ਦੁੱਧ ਕਰਮ ਵਾਲੀ ਹੋ ਸਕਦਾ 20 ਲੀਟਰ ਤੋਂ ਬਾਹਰ ਚਵਾ ਜਾਊਗੀ, ਹਜੇ ਮੈਲੇ ਮੂਲੇ ਤੋਂ ਚੱਲਣਾ ਇਹਨੇ ਹਨਾ।
ਚੱਲਣਾ ਭਾਜੀ ਮੈਲੇ ਦਾ।
ਠੀਕ ਹੈ ਜੀ।
ਹਾਂਜੀ
ਆਹ ਦੇਖੋ, ਐਨੂੰ ਵੀਰੇ ਮਾੜਾ ਜਿਹਾ ਐਨੂੰ ਮੁੜਿਆ ਜੀ, ਇੱਥੇ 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 ਰੋਕਿਆ ਜੀ।
ਠੀਕ।
ਠੀਕ ਹੈ, ਘੁਮਾ ਲਓ ਜੀ, ਮੋੜ ਲਓ। ਇਹਦੇ ਮਗਰ ਵੱਛਾ ਹੀ ਦੱਸਿਆ ਨਾ?
ਹਾਂਜੀ ਭਾਜੀ, ਇਹਦੇ ਮਗਰ ਵੱਛਾ।
ਇਹਦੇ ਮਗਰ ਵੱਛਾ ਜੀ ਆ। ਠੀਕ ਆ, ਮੋੜ ਲਓ ਜੀ। ਹਾਂ ਠੀਕ ਆ, ਠੀਕ ਆ, ਘੁਮਾ ਲਓ। ਠੀਕ ਆ। ਇਹਦੀ ਭਾਜੀ ਕੀ ਡਿਮਾਂਡ ਰੱਖੀ ਆ, ਕੀ ਕਰਦੇ ਆ ਮੁੱਲ ਇਹਦਾ?
ਇਹਦਾ ਭਾਜੀ ਕਰਦੇ ਮੁੱਲ ਉਹ ਤਰ੍ਹਾਂ 75,000, 70 ਦੀ ਦੇ ਦਾਂਗੇ।
70,000 ਦੀ।
ਹਾਂਜੀ।
ਠੀਕ ਆ, ਹੋਰ ਵੀ ਹੋ ਜੂਗੀ ਕੋਈ ਭਰਾ ਸੰਪਰਕ ਕਰਦਾ ਮੌਕੇ ਤੇ ਥੋੜਾ ਬਹੁਤਾ ਵਿੱਚ।
ਹੋਰ ਹੋ ਜੂ ਮਾਨਤਾਨ।
ਲਓ ਜੀ, 70,000 ਦੇ ਵਿੱਚੋਂ ਵੀ ਮਾਣ ਤਾਣ ਹੋ ਜਾਊਗਾ। ਬਾਕੀ 20 20 ਤੋਂ ਬਾਰ-ਬਾਰ ਦੁੱਧ ਚਵਾਉਣ ਵਾਲੀਆਂ ਜਿਹੜੀਆਂ ਵਹਿੜਾਂ ਨੇ। ਅੱਗੇ ਮੇਰਾ ਭਰਾ ਜਿੰਨਾ ਕੁ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਗੱਲ ਉਹੀ ਕਰਾਂਗੇ ਜਿਹੜੀ ਇਸ ਕਿੱਲੇ ਤੇ ਕਿਸੇ ਭਰਾ ਨੇ ਤਸੱਲੀ ਕਰ ਲੈਣੀ ਹੈ ਚੋ ਕੇ, ਉਹ ਗੱਲ ਆਪਾਂ ਕਰਦੇ ਪਏ ਆ। ਬਾਕੀ ਤੁਹਾਡੀ ਸੇਵਾ ਕਿੰਨੀ ਆ, ਕਿਹੋ ਜਿਹਾ ਮੈਨੇਜਮੈਂਟ ਆ, ਠੀਕ ਹੈ ਜੀ, ਕਿਹੋ ਜਿਹੀ ਸਾਂਭ ਸੰਭਾਲ ਆ, ਉਹ ਅੱਗੇ ਸਾਂਭ ਸੰਭਾਲ ਤੇ ਡਿਪੈਂਡ ਆ। ਇੱਧਰ ਇੱਕ ਆਪਣੇ ਕੋਲ ਜਿਹੜੀ ਇੱਧਰ ਗੱਬਣ ਵਹਿੜ ਭਾਜੀ ਖੜੀ ਕ੍ਰੋਸ ਸਾਹੀਵਾਲ ਦੇ ਵਿੱਚ।
ਹਾਂਜੀ।
ਠੀਕ ਆ ਜੀ, ਇਹ ਸਮਾਂ ਕਿੰਨਾ ਕੁ ਲੈ ਜਾਊਗੀ?
ਇਹ 4-5 ਦਿਨ ਲਊਗੀ ਭਾਜੀ।
4-5 ਦਿਨ।
ਹਾਂਜੀ।
ਸੋ ਦੋਸਤੋ 4-5 ਕੁ ਦਿਨ ਇਹ ਜਿਹੜੀ ਵਹਿੜ ਇਹ ਗਾਂ ਲੈ ਕੇ ਜਾਊਗੀ। ਸਮਾਂ ਸੂਆ ਹੋਊਗਾ ਤੀਜਾ ਇਹਦਾ?
ਦੂਜਾ ਹੀ ਗਿਆ, ਤੀਜਾ ਲਾ ਸਕਦਾ ਕੋਈ।
ਠੀਕ ਆ ਜੀ। ਲਓ ਜੀ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ। ਇਹ ਗੱਬਣ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ, ਥੋੜਾ ਜਿਹਾ ਲਾ ਕੇ ਦਿਖਾ ਦਈਏ। ਆ ਚੈੱਕ ਕਰੋ, ਆ ਦੇਖੋ। ਠੀਕ ਹੈ, ਖੋਲਿਆ ਜੀ ਭਾਜੀ ਇਹਨੂੰ ਵੀ। ਲੈ ਜਾਊਗਾ ਜੇ ਦਿਨ ਕੋਈ 5-4 ਦਿਨ ਕਿ ਹਫਤਾ ਲੈ ਜਾਊਗੀ?
ਵੇਖੋ 5-6 ਦਿਨ ਭਾਜੀ ਖੜ ਸਕਦੀ।
ਠੀਕ ਆ ਜੀ। ਸੋ ਸਮਾਂ ਦੋਸਤੋ 5 ਲੈ ਜੇ, 6 ਲੈ ਜੇ, ਦਿਨ ਇੰਨੇ ਕੁ ਹਜੇ ਕੱਢ ਜਾਊਗੀ। ਬਾਕੀ ਇੱਕ ਗੱਲ ਮੁੱਕਦੀ ਦੋਸਤੋ ਇਹੋ ਕਰਾਂਗੇ ਆਪਾਂ ਵੀ ਵਹਿੜਾਂ ਤਿੰਨੇ ਸ਼ਾਨਦਾਰ ਕੁਆਲਿਟੀ ਦੇ ਵਿੱਚ ਆ। ਕੋਈ ਵੀ ਸੱਜਣ ਆਪਣੇ ਫਾਰਮਰ ਭਰਾ ਕੋਈ ਲਾਗੇ ਪਾਸੇ ਵਾਲੇ ਆ, ਠੀਕ ਆ ਜੀ, ਜਿਹੜੇ ਵੀਰ ਪੱਧਰੀ ਪਿੰਡ ਦੇ ਬਿਲਕੁਲ ਨੇੜੇ ਤੇੜੇ ਬਿਲੋਂਗ ਕਰਦੇ ਆ, ਉਹ ਇੱਥੇ ਆਣ ਕੇ ਵਿਜ਼ਿਟ ਕਰ ਸਕਦੇ ਜੇ। ਅੱਖੀਂ ਮਾਲ ਦੇਖ ਲਿਆ ਜੀ, ਕਿਉਂਕਿ ਮਾਲ ਸਾਫ ਸੁਥਰਾ। ਤਿੰਨੇ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਆ, ਤਿੰਨੇ ਵਹਿੜਾਂ ਚੰਗੀਆਂ ਨੇ, ਠੀਕ ਆ ਜੀ। ਬਾਕੀ ਥਣ ਭਾਂਡੇ ਵਾਲੀਆਂ ਨੇ, ਲੇਵੇ ਵਾਲੀਆਂ ਨੇ, ਕੁਆਲਿਟੀਆਂ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਹਾਈਟ ਕੱਦ ਮੀਡੀਅਮ ਦੇ ਵਿੱਚ ਅੰਗ ਕੇ ਕੋਈ ਵੀ ਵੀਰ ਸੌਦਾ ਕਰ ਲਿਆ ਜੇ, ਦੂਜਾ ਚਾਹੇ ਕੋਈ ਤੀਜਾ ਸੂਆ ਮੰਨ ਲਓ, ਠੀਕ ਆ। ਸੋ ਕ੍ਰਾਸ ਬਰੀਡ ਦੇ ਵਿੱਚ ਆ, ਸਿਆਲ ਦੇ ਵਿੱਚ ਗਾਂ ਗਰਮੀ ਦੇ ਵਿੱਚ ਫੇਰ ਵਾਧੇ ਵਾਲੇ ਪਸ਼ੂ। ਆਹ ਦੇਖੋ, ਠੀਕ ਹੈ। ਲਓ ਭਾਜੀ ਬੰਨ ਲਓ, ਠੀਕ ਹੈ ਜੀ।
ਠੀਕ ਹੈ। ਇਹਦਾ ਭਾਜੀ ਕੀ ਮੁੱਲ, ਕੀ ਡਿਮਾਂਡ ਰੱਖੀ ਆ?
ਇਹਦਾ ਭਾਜੀ 65 ਕਰਦੇ, 60 ਹੀ ਮਾਣ ਤਾਨ ਕਰ ਦਾਂਗੇ।
60 ਦੇ ਵਿੱਚੋਂ?
ਹਾਂਜੀ।
ਠੀਕ ਹੈ ਜੀ। ਵਿੱਚੋਂ ਕੋਈ ਹੁੰਦੀ ਹੈ ਮਾਣ ਤਾਨ, ਹੁਣ ਮੌਕੇ ਤੇ ਕਰਨੀ ਗੱਲ ਕਰ ਵੀ ਸਕਦੇ ਜੀ।
ਉਹ 3000 ਛੱਡ ਦਾਂਗੇ ਭਾਜੀ।
57 ਦੀ ਦੇ ਦਈਏ?
57 ਦੇ ਦਾਂਗੇ।
ਲਓ ਜੀ, 57 ਦੀ ਦੇ ਦਿੰਦੇ ਆ, ਠੀਕ ਹੈ ਜੀ। 57,000 ਦੀ ਦੋਸਤੋ ਇਹ ਤੁਹਾਨੂੰ ਵੈੜ ਮਿਲ ਜੂਗੀ। ਕ੍ਰੋਸ ਬਰੀਡ ਦੇ ਵਿੱਚ ਆ। ਚਲੋ ਬਹੁਤੇ ਭਰਾ ਆਪਣੇ ਡਿਮਾਂਡ ਕਰਦੇ ਆ ਕੋਈ ਸਾਹੀਵਾਲ ਕ੍ਰੋਸ ਦੇ ਵਿੱਚ। ਬਾਕੀ ਉਦਾਂ ਠੰਡੀ ਮਿੱਠੀ ਆ, ਕੋਈ ਕਰਮਾਂ ਵਾਲੀ ਕੋਈ ਲੱਤ ਛੜ ਵਾਲੀ ਨਹੀਂ ਗੀ, ਮਤਲਬ ਕੋਈ ਠੰਡੀ ਮਿੱਠੀ ਆ ਪੂਰੀ, ਹੈ ਨਾ ਜੀ?
ਨਾ ਨਾ, ਕੋਈ ਗੱਲ ਨਹੀਂ, ਨਵਾਈ ਕੋਈ ਗੱਲ ਨਹੀਂ। ਉਹ ਉਪਰਾ ਜਿਹਾ ਮੰਨਦੀ, ਅੱਜ ਹੀ ਆਈ ਹਲੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਤੇ ਉਹ ਜਿਹੜੇ ਬੱਚੇ ਆਪਾਂ ਦੋਨਾਂ ਵੈੜਾਂ ਦੇ ਇੱਕ ਵਾਰੀ ਮਾੜਾ ਜਿਹਾ ਵੀਰਾਂ ਨੂੰ ਚੈੱਕ ਕਰਾ ਦਈਏ, ਠੀਕ ਹੈ ਜੀ।
ਉਹਦੇ
ਫੋਨ ਜਿਹੜੀ ਆਪਣੀ ਭਾਜੀ ਪਰਲੀ ਵੈੜ ਵਿਖਾਈ ਆਪਾਂ ਸਾਹੀਵਾਲ ਦੇ ਵਿੱਚ।
ਹਾਂਜੀ, ਉਹਦਾ ਬੱਚਾ ਵਾ। ਲਾ ਕੇ ਬੱਚਾ ਧਾਰਾਂ ਹੀ ਮਰਵਾ ਦਿੰਦੇ ਭਾਜੀ।
ਆ ਕੋਈ ਨਹੀਂ, ਆਜੋ ਲਾ ਦਿਓ ਬੱਚੇ ਨੂੰ, ਠੀਕ ਹੈ ਜੀ। ਸੋ ਆਹ ਬੱਚਾ ਉਹਦਾ ਬੱਚਾ ਹੀ ਹੈ ਵੈਸੇ ਦੋ ਵੈੜਾਂ ਦੇ ਬੱਚੇ ਆ ਨਾ ਅੱਜ।
ਹਾਂਜੀ।
ਹਾਂ,
ਪਰ ਅਸੀਂ ਬੋਤਲ ਨਾਲ ਦੁੱਧ ਪਿਆਉਂਦੇ ਜੀ ਭਾਈ ਉਹਨੂੰ, ਪੈਂਦਾ ਨਹੀਂ ਥੱਲੇ ਗੜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਜਿਸ ਤਰ੍ਹਾਂ ਮਰਜ਼ੀ।
ਮਤਲਬ ਕਿ ਸ਼ੁਰੂ ਤੋਂ ਗਜਾਇਆ ਫਿਰ ਬੋਤਲ ਨਾਲ ਜੀ?
ਹਾਂਜੀ।
ਠੀਕ ਹੈ। ਲਓ ਜੀ, ਠੀਕ ਹੈ ਜੀ। ਇਹ ਦੋਸਤੋ ਤੁਹਾਨੂੰ ਪਹਿਲੇ ਨੰਬਰ ਤੇ ਆਪਾਂ ਵੈੜ ਦਿਖਾਈ ਸੀਗੀ, ਉਹਦੀਆਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਵੇਖ ਲਓ,
ਮਤਲਬ ਵਿਖਾਉਣ ਦਾ ਇੱਕੋ ਇੱਕ ਮਕਸਦ ਆ ਆਪਣਾ ਕਿ ਦੋ ਦੋ ਚਾਰ ਚਾਰ ਧਾਰਾਂ, ਚਾਹੇ ਪੰਜ ਪੰਜ ਸੱਤ ਸੱਤ ਧਾਰਾਂ, ਵੀ ਕੋਈ ਵੰਗਾ ਕੋਈ ਰੱਸੀ ਜੂੜ ਪਾਉਣ ਦੀ ਲੋੜ ਨਹੀਂ ਗੀ ਤੇ ਨਾ ਕੋਈ ਭੂਰ ਨਾ ਕੋਈ ਛੱਟਾ, ਕਿਉਂਕਿ ਦੂਰੋਂ ਨੇੜੋਂ ਕਿਸੇ ਵੀਰ ਨੇ ਆਪਣੇ ਆਨਲਾਈਨ ਵੀ ਸੌਦਾ ਕਰਨਾ ਹੁੰਦਾ, ਉਹਨਾਂ ਭਰਾਵਾਂ ਲਈ ਖਾਸ ਤੌਰ ਤੇ ਇੰਨਾ ਕੁ ਜਿਹੜਾ ਦੋਸਤੋ ਆਪਾਂ ਐਫਰਟ ਜ਼ਰੂਰ ਕਰੀਦਾ। ਇਹ ਤੁਹਾਡੇ ਸਾਹਮਣੇ ਚੁਆਈ ਪੇਸ਼ ਕਰ ਦਈਦੀ ਆ, ਠੀਕ ਹੈ ਜੀ। ਬਾਕੀ ਮੋਟੀ ਧਾਰ ਆ ਤੇ ਗਰਲ ਗਰਲ ਪੂਰਾ ਵਰਾ ਤੁਸੀਂ ਚੈੱਕ ਕਰ ਸਕਦੇ ਜੀ। ਸੋ 16 ਲੀਟਰ ਇਹ ਬੌਲੇ ਵਾਲੀ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾਈ ਸੀ, ਠੀਕ ਹੈ ਜੀ। ਠੀਕ ਹੈ ਭਾਜੀ, ਠੀਕ ਹੈ, ਓਕੇ। ਬਾਕੀ ਬਹੁਤ ਸ਼ਾਨਦਾਰ ਲੇਵਾ ਕਰਮ ਵਾਲੀ ਦਾ, ਠੀਕ ਹੈ ਜੀ। ਸੋ ਦੁੱਧ ਜਿੰਨਾ ਪਾ ਲਾਂਗੇ।
ਵੇਖ ਲਓ ਜੀ।
ਠੀਕ ਹੈ ਜੀ।
ਅਗਲਿਆਂ ਦੀ ਮਾਰਦੀ
ਹਾਂ, ਠੀਕ ਹੈ ਜੀ, ਓਕੇ। ਇੱਕ ਭਾਜੀ ਆਪਣੇ ਕੰਟੈਕਟ ਨੰਬਰ ਜਿਹੜੇ ਸੰਪਰਕ ਨੰਬਰ ਜ਼ਰੂਰ ਕਰ ਦਈਏ ਸਾਂਝੇ।
98767
98767
69915।
69915।
ਹਾਂ, 88।
98767 69915।
ਹਾਂਜੀ।
ਹਾਂਜੀ।
98766 88483।
ਠੀਕ ਹੈ ਭਰਾ, ਇਹ ਦੋਵੇਂ ਨੰਬਰ ਆਪਣੇ ਕੋਲ ਹੀ ਆ ਹਨਾ?
ਹਾਂਜੀ।
ਹਾਂਜੀ ਭਾਜੀ।
ਹਾਂਜੀ ਹਾਂਜੀ, ਦੋਵੇਂ ਆਪਣੇ ਕੋਲ ਹੀ ਜੇ।
ਲਓ ਵੀ ਦੋਸਤੋ, ਅੱਜ ਜਿਹੜੀ ਆਪਣੀ ਵਿਸ਼ੇਸ਼ ਵਿਜ਼ਿਟ ਸੀਗੀ ਵੀਰ ਟੋਨੇ ਉਹਨਾਂ ਦੇ ਕੋਲ, ਠੀਕ ਆ ਜੀ, ਪਿੰਡ ਪੱਧਰੀ ਹੈ ਇਹਨਾਂ ਦਾ, ਸੁਰ ਸਿੰਘ ਦੇ ਲਾਗੇ ਆ। ਸੋ ਸਾਰੇ ਭਰਾ ਆਪਣੇ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਜਾਣਦੇ ਆ। ਮਾਲ ਤੁਹਾਨੂੰ ਆਪਾਂ ਤਿੰਨ ਵਹਿੜਾਂ ਦਿਖਾਤੀਆਂ, ਠੀਕ ਆ ਜੀ। ਬਾਕੀ ਵਹਿੜਾਂ ਬਹੁਤ ਸਪੈਸ਼ਲ ਨੇ, ਚੰਗੀਆਂ ਨੇ। ਬਾਕੀ ਹਵਾਨੇ ਲੇਵੇ ਤੋਂ ਤੁਸੀਂ ਇੱਕ ਵਾਰੀ ਆਈਡੀਆ ਕਿ ਜੱਜਮੈਂਟ ਕਰ ਹੀ ਲਿਆ ਹੋਊਗਾ, ਠੀਕ ਆ ਜੀ। ਬਾਕੀ ਸਾਰੇ ਫਾਰਮਰ ਵੀਰਾਂ ਨੂੰ ਬੇਨਤੀ ਆਪਣੀ ਉਹੀ ਹੁੰਦੀ ਆ, ਜੁੜੋ ਵੱਧ ਤੋਂ ਵੱਧ, ਠੀਕ ਆ ਜੀ। ਮਾਲ ਇਹਨਾਂ ਕੋਲ ਜਿਹੜਾ ਸਾਫ ਸੁਥਰਾ ਆਉਂਦਾ ਰਹਿੰਦਾ। ਸੋ ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।